ਸੀਗਾ ਜੀ ਸਾਡੇ ਜਿਵੇਂ ਐਮਐਲਏ ਸਾਹਿਬ ਜਮੀਲੁਰ ਰਹਿਮਾਨ ਜੀ, ਡਿਪਟੀ ਕਮਿਸ਼ਨਰ ਜੀ ਤਿੜਕੇ ਜੀ ਔਰ ਸਾਡੇ ਐਸਐਸਪੀ ਔਰ ਸਾਡੇ ਸਿਵਲ ਸਰਜਨ ਔਰ ਪਲੱਸ ਜਿਹੜੀ ਸਿਵਲ ਸੁਸਾਇਟੀ ਆ, ਬਹੁਤ ਸਾਰੀਆਂ NGO'S ਜਿਹੜੀਆਂ ਸੀਗੀਆਂ ਸੀ, ਉਹਨਾਂ ਨੂੰ ਅੱਜ ਬੁਲਾਇਆ ਸੀਗਾ ਜੀ। ਅ, ਮੇਰਾ ਮਕਸਦ ਜਿਹੜਾ ਆਉਣ ਦਾ ਸੀਗਾ, ਇੱਕ ਤਾਂ ਹਰ ਸ਼ੁੱਕਰਵਾਰ ਡੇਂਗੂ ਤੇ ਵਾਰ ਕੈਂਪੇਨ ਹੁੰਦੀ ਹੈ। ਅੱਜ ਸ਼ੁੱਕਰਵਾਰ ਹੈ ਤੇ ਮੈਂ ਤੁਹਾਡੇ ਅ, ਜਿਹੜਾ ਖੰਨਾ ਰੋਡ ਦੇ ਉੱਤੇ ਬਹੁਤ ਸਾਰੇ ਘਰਾਂ ਦੇ ਵਿੱਚ ਗਿਆ, ਕਾਲੋਨੀਜ਼ ਦੇ ਵਿੱਚ ਗਿਆ। ਉੱਥੇ ਸਾਨੂੰ ਅ, ਘਰਾਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਆਪਾਂ ਗਰਮੀ ਕਰਕੇ ਡੈਜ਼ਰਟ ਕੂਲਰ ਜਿਹਨੂੰ ਅਸੀਂ ਕਹਿੰਦੇ ਆ, ਜਿਹੜੇ ਠੰਡੀ ਹਵਾ ਵਾਸਤੇ ਕੂਲਰ ਲਾਉਂਦੇ ਆ, ਉਹਦੇ 'ਚ ਪਾਣੀ ਹੁੰਦਾ ਤੇ ਉਹਦੇ ਵਿੱਚ ਮ- ਜਿਹੜਾ ਹੈਗਾ ਡੇਂਗੂ ਦਾ ਲਾਰਵਾ ਉਹਦੇ 'ਚ ਬਰੀਡ ਕਰਦਾ। ਤੇ ਤੁਸੀਂ ਆਹ ਦੇਖ ਸਕਦੇ ਹੋ ਕਿ ਅਸੀਂ ਉੱਥੋਂ ਜਿਹੜਾ ਕੈਪਚਰ ਕਰਕੇ ਲਿਆਏ ਆ, ਇਹਦੇ 'ਚ ਡੇਂਗੂ ਦਾ ਲਾਰਵਾ। ਇਨਫੈਕਟ ਇਹ ਲ- ਪਹਿਲਾਂ ਲਾਰਵਾ ਹੁੰਦਾ ਜੀ, ਫਿਰ ਇਹ ਪਿਊਪਾ ਬਣਦਾ। ਇਹ ਤੁਸੀਂ ਬਾਅਦ 'ਚ ਇਹਦੀ ਫੋਟੋਗ੍ਰਾਫ ਕਰ ਸਕਦੇ ਹੋ। ਇਹ ਪਿਊਪਾ ਬਣ ਗਿਆ ਹੋਇਆ, ਇਹ ਇਹ ਕੱਲ੍ਹ ਜਾਂ ਪਰਸੋਂ ਤੱਕ ਉੱਡ ਜਾਏਗਾ ਬਣ ਕੇ। ਇੱਕ ਹਫ਼ਤੇ ਦਾ ਇਹਦਾ ਲਾਈਫ ਸਾਈਕਲ ਹੁੰਦਾ ਕਿ ਉਹਨੂੰ ਜੇ ਆਪਾਂ ਬ੍ਰੇਕ ਕਰ ਦਈਏ ਹਰ ਸ਼ੁੱਕਰਵਾਰ ਨੂੰ, ਸਾਰੇ ਕੂਲਰ, ਫ੍ਰਿਜ ਦੇ ਨੀਚੇ ਟਰੇ ਹੁੰਦੀ ਆ, ਅਸੀਂ ਪੰਛੀਆਂ ਵਾਸਤੇ ਅੱਛੀ ਗੱਲ ਹੈ ਪਾਣੀ ਰੱਖਦੇ ਹਾਂ, ਗਰਮੀਆਂ 'ਚ ਉਹ ਪਾਣੀ ਲੱਭਦੇ ਫਿਰਦੇ ਆ ਸਾਫ਼ ਪਾਣੀ, ਤੇ ਅ, ਜਾਂ ਕੋਈ ਕੰਸਟਰਕਸ਼ਨ ਸਾਈਟ ਆ, ਉੱਥੇ ਆਪਾਂ ਪਾਣੀ ਸਟੋਰ ਕਰਦੇ ਆ। ਜਦੋਂ ਬਰਸਾਤ ਆਉਂਦੀ ਆ, ਜੇ ਸ਼ੁਰੂ ਹੋਣੀ ਆ ਅੱਜ ਕੱਲ੍ਹ, ਇਸ ਵਾਰੀ ਮਈ ਦੇ ਵਿੱਚ ਬਹੁਤ ਬਾਰਿਸ਼ਾਂ ਹੋ ਰਹੀਆਂ, ਤੇ ਕਿਤੇ ਅ, ਉਹਦੀ ਪੂਲਿੰਗ ਹੋ ਜਾਂਦੀ ਆ ਪਾਣੀ ਦੀ, ਉਹ ਪਾਣੀ ਖੜਾ ਰਹਿੰਦਾ ਹਫ਼ਤਾ ਦਸ ਦਿਨ, ਤੇ ਉਹਦੇ ਵਿੱਚ ਹੀ ਮ- ਜਿਹੜਾ ਮੱਛਰ ਪੈਦਾ ਹੋ ਜਾਂਦਾ, ਜਿਹੜਾ ਸਾਫ਼ ਪਾਣੀ ਹੁੰਦਾ। ਤੇ ਉਹਦੇ ਵਾਸਤੇ ਜ਼ਰੂਰੀ ਹੈ ਕਿ ਅਸੀਂ ਹਰ ਸ਼ੁੱਕਰਵਾਰ ਅਸੀਂ ਇੱਕ ਦਿਨ ਫਿਕਸ ਕੀਤਾ ਤਾਂ ਕਿ ਯਾਦ ਰਵੇ ਇਹ, ਤੇ ਉਹਨੂੰ ਅ, ਕੂਲਰ ਨੂੰ ਚੰਗੀ ਤਰ੍ਹਾਂ ਸੁਕਾ ਦਿਓ, ਤਿੰਨ ਚਾਰ ਘੰਟੇ ਬਾਅਦ ਫਿਰ ਉਹਨੂੰ ਭਰ ਲਓ ਜਦੋਂ ਸੁੱਕ ਜਾਏ, ਤਾਂ ਕਿ ਉਹਦਾ ਲਾਈਫ ਸਾਈਕਲ ਬ੍ਰੇਕ ਹੋ ਜਾਏ। ਇਸੇ ਤਰ੍ਹਾਂ ਫਰਿੱਜ ਦੀ ਟਰੇ ਨੂੰ ਕੱਢ ਕੇ, ਕਈ ਆਪਾਂ ਇਨਡੋਰ ਪਲਾਂਟਸ ਰੱਖਦੇ ਹਾਂ, ਬੈਂਬੂ ਆਂਦਾ, ਮਨੀ ਪਲਾਂਟ ਆਂਦਾ, ਉਹਦੇ 'ਚ ਪਾਣੀ ਹੁੰਦਾ, ਉਹਦੇ 'ਚ ਵੀ ਬਰੀਡ ਕਰ ਜਾਂਦਾ। ਤੇ ਕੋਈ ਵੀ ਜਿੱਥੇ ਤੁਹਾਡੇ ਪਾਣੀ ਹੋਏਗਾ ਤੇ ਉੱਥੇ ਮੱਛਰ ਹੋਏਗਾ, ਤੇ ਦਿਨ ਨੂੰ ਕੱਟਦਾ ਇਹ, ਸਾਫ਼ ਪਾਣੀ 'ਚ ਪੈਦਾ ਹੁੰਦਾ, ਦਿਨ ਨੂੰ ਕੱਟਦਾ ਇਹ। ਸੋ ਇੱਕ ਤਾਂ ਮੇਰਾ ਮਕਸਦ ਇਹ ਸੀਗਾ, ਅੱਜ ਅਸੀਂ ਉਹਦੀ ਪੂਰਾ ਇੱਕ ਘੰਟਾ ਸੀ ਉਹਦੇ ਤੇ ਲਾ ਕੇ ਆਏ ਹਾਂ। ਹੁਣ ਅਸੀਂ ਇੱਕ ਐਨਜੀਓ ਦੇ ਨਾਲ ਜਿਹੜਾ ਹੈਗਾ ਉਹ ਅਸੀਂ ਇੱਕ ਮੀਟਿੰਗ ਕੀਤੀ ਆ ਸਾਰੇ NGO'S, ਔਰ ਉਹਨਾਂ ਨੇ ਕਿਹਾ ਕਿ ਅਸੀਂ ਯੋਗਦਾਨ ਦੇਵਾਂਗੇ। ਅ, ਜਿਸ ਤਰ੍ਹਾਂ ਜਿੱਥੇ ਸਾਡੇ ਅ, ਬਹੁਤ ਸਾਰੇ ਬੰਦੇ ਨਸ਼ਾ ਕਰਦੇ ਆ, ਮਲੇਰਕੋਟਲੇ 'ਚ ਵੀ ਹੈਗੇ ਆ, ਉਹਨਾਂ ਨੂੰ ਆਪਾਂ ਜਿਹੜਾ ਮੋਟੀਵੇਟ ਕਰਨਾ NGO'S ਨੇ। ਅ, ਇਹ ਇੱਕ ਲਿੰਕ ਹੈ, ਵਾਈਟਲ ਲਿੰਕ ਹੈ ਜੀ। ਅ, ਜਿਹੜੇ ਸਾਡੇ ਅ, ਮਤਲਬ ਜਿਵੇਂ ਸਾਡਾ ਸਿਵਲ ਪ੍ਰਸ਼ਾਸਨ ਹੋ ਗਿਆ, ਪੁਲਿਸ ਪ੍ਰਸ਼ਾਸਨ ਹੋ ਗਿਆ, ਹੈਲਥ ਮਹਿਕਮੇ ਦੇ ਬੰਦੇ ਹੋ ਗਏ, ਅ, ਉਹਨਾਂ ਨੇ ਪਿੰਡ- ਕਿਉਂਕਿ ਮੁਹੱਲਿਆਂ 'ਚ ਰਹਿੰਦੇ ਆ ਉਹ, ਉਹ ਬੰਦਿਆਂ ਨੂੰ ਮੋਟੀਵੇਟ ਕਰਕੇ ਲੈ ਕੇ ਆਣਗੇ। ਔਰ ਇੱਕ ਤੁਹਾਡੇ ਜਿਹੜੇ ਲੰਗਰ ਸੇਵਾ ਵਾਲੇ ਸੱਜਣ ਆ, ਉਹਨਾਂ ਨੇ ਕਿਹਾ ਵੀ ਅਸੀਂ ਉੱਥੇ ਲੰਗਰ ਲਾਵਾਂਗੇ, ਲੰਗਰ ਉਹ ਬਣਾਉਣਗੇ, ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਹੋਣਗੇ ਜਿਹੜੇ ਨਸ਼ਾ ਛੱਡਣ ਆਏ, ਉਹ ਵੀ ਉਹਦੇ 'ਚ ਯੋਗਦਾਨ ਪਾਉਣਗੇ, ਨਾਲ ਸੇਵਾ ਕਰਨਗੇ। ਜਿਹੜੇ ਨਸ਼ਾ ਛੱਡਣ ਆਏ ਆ, ਉਹਨਾਂ ਤੋਂ ਉਹਨਾਂ ਨੂੰ ਵੀ ਕਿਹਾ ਵੀ ਉਹ ਵੀ ਲੰਗਰ ਦੀ ਸੇਵਾ ਦੇ ਵਿੱਚ ਆ ਕੇ ਕੰਮ ਕਰਨ। ਉਹਦੇ ਨਾਲ ਇੱਕ ਸੇਵਾ ਭਾਵ ਵੀ ਆਉਂਦੀ ਹੈ, ਇੱਕ ਭਾਈਚਾਰਾ ਆਉਂਦਾ ਔਰ ਜਿਹੜਾ ਸਟਿਗਮਾ ਹੁੰਦਾ ਉਹ ਖਤਮ ਹੁੰਦਾ। ਤੇ ਉਹਦੇ ਨਾਲ ਇੱਕ ਫੀਲਿੰਗ ਆਉਂਦੀ ਹੈ ਕਿ ਮੈਂ ਇਕੱਲਾ ਨਹੀਂ ਹਾਂ ਇਸ ਜਾਲ ਵਿੱਚ ਫਸਿਆ ਹੋਇਆ, ਇਸ ਦਲਦਲ ਦੇ ਵਿੱਚ ਹੋਰ ਵੀ ਬੰਦੇ ਫਸੇ ਹੋਏ ਆ, ਤੇ ਉਹ ਨਸ਼ਾ ਛੱਡਣਗੇ। ਇੰਡਸਟਰੀ ਵਾਲੇ ਆਏ ਹੋਏ ਸੀ, ਰੋਟਰੀ ਕਲੱਬ, ਲਾਇਨਸ ਕਲੱਬ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜੀ ਤੁਹਾਡੀ, ਜੇ ਤੁਹਾਨੂੰ ਕੋਈ ਦਿੱਕਤ ਹੈ, ਕਿਤੇ ਏਸੀ ਲਾਉਣਾ ਜਾਂ ਕੁਝ ਲਾਉਣਾ ਸੀ, ਉਹ ਲਵਾ ਦਾਂਗੇ। ਇੰਡਸਟਰੀ ਵਾਲਿਆਂ ਨੇ ਕਿਹਾ ਸਾਨੂੰ ਬੰਦੇ ਬਹੁਤ ਚਾਹੀਦੇ ਆ ਜੀ, ਤੁਹਾਡੇ ਡੇਢ ਸੌ ਦੇ ਕਰੀਬ ਇੰਡਸਟਰੀ ਹੈਗੀ ਆ, ਕਿ ਸਾਨੂੰ ਫਿਟਰ ਚਾਹੀਦੇ ਆ, ਸਾਨੂੰ ਇਲੈਕਟ੍ਰੀਸ਼ੀਅਨ ਚਾਹੀਦੇ ਆ। ਉਹਦੀ ਅਸੀਂ ਲਿਸਟ ਬਣਾ ਲਈ ਆ ਤੇ ਜਿਹੜਾ ਉਹ ਕਹਿਣਗੇ, ਆਈਟੀਆਈ ਦੇ ਨਾਲ ਟਾਈ ਅਪ ਕਰਕੇ ਅਸੀਂ ਉਹ ਵਾਲੀ ਟ੍ਰੇਨਿੰਗ ਦੇ ਕੇ ਜਿਹੜਾ ਬੰਦਾ ਸਾਡੇ ਕੋਲੇ ਆਏਗਾ, ਕਿਸੇ ਦਾ ਨਸ਼ੇੜੀ ਪੁੱਤ ਆਏਗਾ, ਅਸੀਂ ਉਹਨੂੰ ਕਮਾਊ ਪੁੱਤ ਬਣਾ ਕੇ ਵਾਪਸ ਕਰਾਂਗੇ। ਪਹਿਲਾਂ ਉਹਦੀ ਕੌਂਸਲਿੰਗ ਕਰਾਂਗੇ, ਉਹਨੂੰ ਸਮਝਾਵਾਂਗੇ।
ਕਿ ਪੰਜਾਬ ਸਰਕਾਰ ਦਾ ਜਿਹੜਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ, ਅਰਵਿੰਦ ਕੇਜਰੀਵਾਲ ਜੀ ਦਾ ਜੋ ਤੁਹਾਡੇ ਨਾਲ ਵਾਅਦਾ ਸੀਗਾ, ਉਹ ਸਰਕਾਰ ਪੂਰਾ ਕਰ ਰਹੀ ਹੈ। ਸਰਕ- ਸਰਕਾਰ ਨੇ ਪੱਕਾ ਇਰਾਦਾ ਕੀਤਾ ਹੋਇਆ ਤੇ ਅਸੀਂ ਉਹਨਾਂ ਨੂੰ ਨਸ਼ਾ ਛੁਡਾ ਕੇ, ਕੋਈ ਨਾ ਕੋਈ ਕੰਮ ਸਿਖਾ ਕੇ ਤੇ ਉਹਨੂੰ ਕੰਮ ਤੇ ਲਵਾ ਕੇ, ਉਹਨੂੰ ਸਰਕਾਰੀ ਨੌਕਰੀ ਲੈ ਲੇ ਜੇ ਉਹਦੀ ਹਿੰਮਤ ਹੈ, ਨਹੀਂ ਤਾਂ ਪ੍ਰਾਈਵੇਟ ਨੌਕਰੀ ਲੈ ਲੇ, ਉਸ ਤੋਂ ਬਾਅਦ ਅੱਗੇ ਆਪਣੀ ਪ੍ਰੋਗਰੈਸ ਕਰੇ ਜਾਂ ਉਹ ਆਪਣਾ ਕੰਮ ਸ਼ੁਰੂ ਕਰ ਲੇ। ਇਹ ਤਿੰਨੇ ਆਪਸ਼ਨ ਦੇ ਕੇ ਤੇ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਹੈਗੇ ਆ, ਇਹਨਾਂ ਕੋਲੇ ਬਹੁਤ ਸਾਰੀਆਂ ਸਕੀਮਾਂ ਹੈਗੀਆਂ ਜੀ। ਜਿਵੇਂ ਖੇਤੀਬਾੜੀ 'ਚ ਹੈ, ਪੱਚੀ ਲੱਖ ਰੁਪਏ ਤੱਕ ਦੀ ਗ੍ਰਾਂਟ ਹੈ ਜੀ, ਉਹਦੇ 'ਚੋਂ ਸਬਸਿਡੀ ਆ। ਹਾਰਟੀਕਲਚਰ 'ਚ ਬਹੁਤ ਸਕੀਮਾਂ ਹੈਗੀਆਂ, ਜਿਹੜੀ ਅੱਜ ਕੱਲ੍ਹ ਹਾਈ ਵੈਲਿਊ ਕ੍ਰੌਪਸ ਹੈਗੀਆਂ, ਚਾਹੇ ਉਹ ਸਟ੍ਰਾਬੇਰੀ ਦੀ ਫਾਰਮਿੰਗ ਹੋਵੇ, ਚਾਹੇ ਉਹ ਡਰੈਗਨ ਫਰੂਟ ਦੀ ਫਾਰਮਿੰਗ ਹੋਵੇ, ਹਲਦੀ ਦੀ ਹੋਵੇ, ਸ਼ਿਮਲਾ ਮਿਰਚ ਦੀ ਹੋਵੇ, ਉਹਦੇ ਵਿੱਚ ਹਾਈ ਵੈਲਿਊ ਕ੍ਰੌਪਸ ਤੁਸੀਂ ਇੱਕ ਏਕੜ ਚੋਂ ਮਤਲਬ ਦਸ ਲੱਖ, ਬਾਰਾਂ ਲੱਖ, ਪੰਦਰਾਂ ਲੱਖ, ਜਿਹੜੇ ਈਵਨ ਜਿਹੜੇ ਤੁਹਾਡੇ ਅ, ਅ, ਭਗਤ ਪੂਰਨ ਸਿੰਘ ਪਿੰਗਲਾ ਆਸ਼ਰਮ ਹੈ, ਮੈਂ ਉੱਥੇ ਜਾ ਕੇ ਆਇਆ, ਇੱਕ ਏਕੜ ਚੋਂ ਚੌਦਾਂ ਲੱਖ ਦੀ ਉਹ ਹਲਦੀ ਕੱਢਦੇ ਆ। ਸੋ ਜਿਹੜੀਆਂ ਹਾਈ ਵੈਲਿਊ ਕ੍ਰੌਪਸ ਹੈ, ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਵੈਲਡਿੰਗ ਦਾ, ਇਲੈਕਟ੍ਰੀਸ਼ਨ ਦਾ, ਫਿਟਰ ਦਾ, ਇਹ ਵਾਲੇ ਕੋਰਸਸ ਕਰ ਸਕਦੇ ਆ, ਕੋਈ ਮੇਲ ਹੇਅਰ ਸਲੂਨ ਦਾ ਕੋਰਸ ਕਰ ਸਕਦਾ ਹੈ, ਜਾਂ ਕੋਈ ਹੋਰ ਜਿਹੜਾ ਕੋਈ ਕੁਕਿੰਗ ਦਾ ਜਾਂ ਬੇਕਰੀ ਦਾ ਕੋਰਸ ਕਰ ਸਕਦਾ ਹੈ। ਸਾਰੀਆਂ ਅਸੀਂ ਆਫਰਸ ਦੇ ਰਹੇ ਹਾਂ ਤੇ ਕੰਮ ਸਿੱਖ ਕੇ ਉਹਨੂੰ ਕੰਮ ਤੇ ਲਾ ਦਾਂਗੇ ਅਸੀਂ। ਤੇ ਇੱਕ ਤਾਂ ਆਪਸ਼ਨ ਇਹ ਹੈ ਕਿ ਤੁਸੀਂ ਸਾਡੇ ਕੋਲ ਆ ਜਾਓ, ਨਸ਼ਾ ਛੱਡ ਦਿਓ, ਕੰਮ ਸਿੱਖ ਲਓ, ਆਪਣੀ ਜ਼ਿੰਦਗੀ ਖੁਸ਼ਹਾਲ ਜ਼ਿੰਦਗੀ ਵੱਲ ਜਾਓ। ਦੂਜਾ ਹੈਗਾ ਵੀ ਜੇ ਤੁਸੀਂ ਨਹੀਂ, ਜਿਹੜਾ ਬੰਦਾ ਸਮਝੇਗਾ, ਉਹ ਫਿਰ ਪੁਲਿਸ ਹੈਗੀ ਆ ਜੀ ਉਹਦੇ ਵਾਸਤੇ। ਉਹ ਚਾਹੇ ਸੜਕਾਂ ਤੇ ਕੁੱਟ ਖਾਣ, ਚਾਹੇ ਕਿਸੇ ਜੇਲ੍ਹ ਵਿੱਚ ਜਾਣ, ਜਾਂ ਜ਼ਖਮੀ ਹੋ ਕੇ ਹਸਪਤਾਲ 'ਚ ਜਾਣ, ਤਾਂ ਜਾਂ ਪੰਜਾਬ ਛੱਡ ਕੇ ਭੱਜ ਜਾਣ, ਇਹ ਦੋ ਹੀ ਆਪਸ਼ਨ ਹੈ। ਤੇ ਅ, ਬਹੁਤ ਅੱਛਾ ਰਿਸਪਾਂਸ ਹੈ ਜੀ ਲੋਕਾਂ ਦਾ। ਇੱਕ ਮੈਂ ਕਹੂੰਗਾ ਇੱਕ ਜਨ ਅੰਦੋਲਨ ਬਣ ਗਿਆ ਇਹ, ਜਿਹੜੀ ਗਵਰਨਮੈਂਟ ਦੀ ਸਕੀਮ ਹੈ, ਆਮ ਆਦਮੀ ਪਾਰਟੀ ਦੀ ਜਿਹੜੀ ਲੈਡ ਗਵਰਨਮੈਂਟ ਹੈ ਜਿਹੜੀ, ਤੇ ਉਹਦੇ 'ਚ ਲੋਕਾਂ ਦਾ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਅਸੀਂ ਇਸ ਵੇਲੇ ਇੱਕ ਮਤਲਬ ਇੱਕ ਨਵਾਂ ਇਤਿਹਾਸ ਜਿਹੜਾ ਹੈਗਾ ਉਹ ਰਚਣ ਜਾ ਰਹੇ ਹਾਂ ਕਿ ਪੰਜਾਬ ਨਸ਼ਾ ਮੁਕਤ ਹੋਏਗਾ। ਇਕੱਲੇ ਇਕੱਲੇ ਪਿੰਡ ਵਿੱਚ ਕਮੇਟੀਆਂ ਬਣ ਗਈਆਂ, ਹਰ ਵਾਰਡ ਦੇ ਵਿੱਚ ਕਮੇਟੀਆਂ ਬਣ ਗਈਆਂ ਔਰ ਲੋਕ ਅੱਗੇ ਆ ਕੇ ਉਹਨੂੰ ਪੂਰਾ ਸ- ਦੇ ਰਹੇ ਆ। ਖਾਸ ਕਰਕੇ ਜਿਹੜੇ ਮਾਂ-ਬਾਪ ਦੁਖੀ ਸੀ, ਬੇਸਹਾਰਾ ਸੀ, ਉਹਨਾਂ ਨੇ ਕਿਹਾ ਵੀ ਪਹਿਲੀ ਵਾਰੀ ਕਿਸੇ ਸਰਕਾਰ ਨੇ ਸਾਡੀ ਬਾਂਹ ਫੜੀ ਹੈ ਤੇ ਬਹੁਤ ਅੱਛਾ ਰਿਹਾ। ਤੇ ਤੀਜਾ ਹੈਗਾ ਜਿਹੜਾ ਕੋਵਿਡ ਦਾ ਸੀਗਾ, ਅੱਜ ਕੱਲ੍ਹ ਬਹੁਤ ਸਕੇਅਰ ਚੱਲਦਾ, ਇਹ ਪੁਰਾਣਾ ਵੇਰੀਐਂਟ ਹੈ, ਮਾਈਲਡ ਵੇਰੀਐਂਟ ਹੈ। ਆਪਣੇ ਅ, ਜਿਹੜਾ ਹੈਗਾ ਪੰਜਾਬ ਦੇ ਵਿੱਚ ਅਜੇ ਚਾਰ ਪੰਜ ਤਿੰਨ ਚਾਰ ਪੰਜ ਕੇਸਸ ਆ ਰਹੇ ਆ। ਅ, ਜ਼ਿਆਦਾ ਏਸਿੰਪਟੋਮੈਟਿਕ ਹੈ, ਮਤਲਬ ਉਹਨਾਂ ਨੂੰ ਪਤਾ ਨਹੀਂ ਹੈ। ਮਤਲਬ ਕਿਸੇ ਬੰਦੇ ਨੂੰ ਕੋਵਿਡ ਹੋਇਆ ਸੀਗਾ, ਅਸੀਂ ਉਹਦੇ ਫੈਮਿਲੀ ਮੈਂਬਰ ਨੂੰ ਚੈੱਕ ਕੀਤਾ, ਉਹ ਕੋਵਿਡ ਪੋਜ਼ਿਟਿਵ ਸੀਗੇ। ਤੇ ਜਾਂ ਜਿਹੜੇ ਹੈਗੇ ਆ ਉਹਨਾਂ ਚੋਂ ਪੈਂਤੀ ਚਾਲੀ ਪਰਸੈਂਟ ਹੈ ਉਹ ਮਾਈਲਡ ਸਿੰਪਟਮਸ ਹੈ ਕਿ ਉਹਨਾਂ ਨੂੰ ਹੋਮ ਕੁਆਰੰਟਾਈਨ ਕੀਤਾ ਅਸੀਂ। ਬਹੁਤ ਇੱਕ ਦੋ ਪਰਸੈਂਟ ਬੰਦੇ ਸਿਰਫ ਤੇ ਸਿਰਫ ਜਿਹੜੀ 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 ਇਹ ਤੇ ਯਾਦ ਰੱਖਣ ਵਾਲੀ ਗੱਲ ਹੈ ਕਿ ਜਿਹੜੇ ਬੰਦੇ ਇਮਿਊਨ ਕੰਪਰੋਮਾਈਜ਼ਡ ਹੈ, ਚਾਹੇ ਕਿਸੇ ਦਾ ਡਾਇਲਸਿਸ ਹੋ ਰਿਹਾ, ਕੋਈ ਪ੍ਰੈਗਨੈਂਟ ਲੇਡੀ ਹੈ, ਜਾਂ ਕੋਈ ਬਹੁਤ ਜ਼ਿਆਦਾ ਬਜ਼ੁਰਗ ਹੈ, ਜਾਂ ਅ, ਕੋਈ ਸ਼ੂਗਰ ਦਾ ਮਰੀਜ਼ ਹੈ ਜਿਹੜੀ ਕਿ ਕੰਟਰੋਲਡ ਨਹੀਂ ਹੈ। ਜੇ ਸ਼ੂਗਰ ਕੰਟਰੋਲਡ ਹੈ ਫਿਰ ਰਿਸਕ ਜ਼ਿਆਦਾ ਨਹੀਂ ਹੈ। ਬਲੱਡ ਪ੍ਰੈਸ਼ਰ ਹੈ, ਇਸੇ ਤਰ੍ਹਾਂ ਮਤਲਬ ਡਾਇਲਸਿਸ ਦੀ ਗੱਲ ਹੋ ਗਈ, ਜਾਂ ਕੋਈ ਹੋਰ ਬੰਦਾ ਆਰਗਨ ਟਰਾਂਸਪਲਾਂਟ ਹੋਇਆ, ਕੋਈ ਦਮੇ ਦਾ ਮਰੀਜ਼ ਹੈ ਜਿਹੜਾ ਸਟੀਰੋਇਡ ਲੈ ਰਿਹਾ, ਕਿਸੇ ਹੋਰ ਵਜ੍ਹਾ ਨਾਲ ਸਟੀਰੋਇਡ ਲੈ ਰਿਹਾ, ਆਰਗਨ ਟਰਾਂਸਪਲਾਂਟ ਕਰਕੇ ਲੈ ਰਿਹਾ। ਸੋ ਇਹ ਇੱਕ ਸੈਕਸ਼ਨ ਹੈ ਜਿਹੜਾ ਕਿ ਇਮਿਊਨ ਕੰਪਰੋਮਾਈਜ਼ਡ ਹੈ। ਇਹਨਾਂ ਨੂੰ ਲੋੜ ਹੈ ਕਿ ਜੇ ਬਾਜ਼ਾਰ 'ਚ ਜਾਣਾ, ਕਿਸੇ ਵਿਆਹ ਸ਼ਾਦੀ ਤੇ ਜਾਣਾ, ਭੀੜ ਵਾਲੀ ਜਗ੍ਹਾ ਤੇ ਜਾਣਾ, ਮੂੰਹ ਤੇ ਰੁਮਾਲ ਬੰਨ੍ਹ ਲਓ ਜਾਂ ਮਾਸਕ ਯੂਜ਼ ਕਰ ਲਓ। ਤੇ ਜੇ ਕਿਸੇ ਨੂੰ ਖਾਂਸੀ ਜ਼ੁਕਾਮ ਹੈਗਾ, ਉਹਦਾ ਫਰਜ਼ ਬਣਦਾ ਕਿ ਉਹ ਅੱਗੇ ਨਾ ਸਪਰੈਡ ਕਰੇ ਉਹਨੂੰ, ਤੇ ਉਹ ਮਾਸਕ ਯੂਜ਼ ਜ਼ਰੂਰ ਕਰੇ ਜੇ ਕਿਸੇ ਨੂੰ ਜ- ਜਗ੍ਹਾ ਤੇ ਆਪਣਾ ਟੈਸਟ ਕਰਾ ਲਏ ਆਪਣਾ।
ਔਰ ਹਫ਼ਤੇ ਦਸ ਦਿਨ ਚ ਨੈਗੇਟਿਵ ਹੋ ਜਾਂਦਾ ਬੰਦਾ ਆਪਣਾ, ਉਨੀ ਦੇਰ ਪ੍ਰੀਕਾਸ਼ਨ ਲੈ ਲਓ, ਕੰਮ ਕਰੀ ਜਾਓ ਆਪਣਾ। ਜੇ ਤੁਸੀਂ ਏਸਿੰਪਟੋਮੈਟਿਕ ਹੋ ਜਾਂ ਮਾਈਲਡਲੀ ਸਿੰਪਟੋਮੈਟਿਕ ਹੋ ਤੇ ਕੋਈ ਘ- ਘਬਰਾਉਣ ਦੀ ਲੋੜ ਨਹੀਂ ਹੈ ਜੀ। ਸਰਕਾਰ ਪੂਰੀ ਮੁਸਤੈਦ ਹੈ। ਅਸੀਂ ਜੇ ਜੇ ਪਾਕਿਸਤਾਨ ਨਾਲ ਯੁੱਧ ਹੋਇਆ ਉਹਦੇ ਵਾਸਤੇ ਵੀ, ਆ ਨਸ਼ਿਆਂ ਵਾਸਤੇ ਵੀ, ਸਾਰੇ ਹਸਪਤਾਲਾਂ ਵਿੱਚ ਸਾਡੇ ਕੋਲੇ ਪੂਰੇ ਬੰਦੋਬਸਤ ਹੈ ਜੀ। ਵੈਂਟੀਲੇਟਰ, ਜੋ ਵੀ ਐਮਰਜੈਂਸੀ ਇਕਵਿਪਮੈਂਟ ਹੁੰਦੀ ਹੈ, ਐਮਰਜੈਂਸੀ ਮੈਡੀਸਿਨਸ, ਟ੍ਰੇਨਡ ਸਟਾਫ ਹੈ ਸਾਡੇ ਕੋਲ। ਜਦੋਂ ਪਹਿਲਾਂ ਪਹਿਲੇ ਦ- ਦੌਰ 'ਚ ਨਹੀਂ ਸੀਗਾ ਉਸ ਵੇਲੇ, ਲੇਕਿਨ ਹੁਣ ਸਾਡੇ ਕੋਲ ਐਕਸਪੀਰੀਅੰਸ ਵੀ ਹੈ, ਟ੍ਰੇਨਡ ਸਟਾਫ ਵੀ ਹੈ, ਆਕਸੀਜਨ ਵੀ ਹੈ, ਦਵਾਈਆਂ ਵੀ ਹੈ ਔਰ ਜਿਹੜੀ ਐਮਰਜੈਂਸੀ ਇਕਵਿਪਮੈਂਟ ਵੀ ਹੈ ਜੀ।
ਸਰ, ਇੱਕ ਫੂਡ ਸੇਫਟੀ ਡਿਪਾਰਟਮੈਂਟ ਬਣਿਆ ਜੀ, ਜਿਹੜਾ ਕਿ ਲੋਕਾਂ ਦੀ ਸਿਹਤ ਨਾਲ ਹੋ ਰਹੇ ਖਿਲਵਾੜ ਨੂੰ ਰੋਕਣ ਲਈ, ਪਰ ਜ਼ਿਲ੍ਹਾ ਮਲੇਰਕੋਟਲਾ ਦੇ ਵਿੱਚ ਫੂਡ ਸੇਫਟੀ ਡਿਪਾਰਟਮੈਂਟ ਦੀ ਜਿਹੜੀ ਹਾਜ਼ਰੀ ਹੈ ਉਹ ਜ਼ੀਰੋ ਹੈ ਜੀ। ਸਿਰਫ ਦੀਵਾਲੀ ਦੇ ਦੋ ਦਿਨਾਂ ਦੇ ਵਿੱਚ ਜਾਂ ਪੰਜ ਦਿਨਾਂ ਦੇ ਵਿੱਚ ਸੈਂਪਲਿੰਗ ਕੀਤੀ ਜਾਂਦੀ ਹੈ, ਤਿੰਨ ਸੌ ਸੱਠ ਦਿਨ ਖਾਲੀ ਰਹਿੰਦੇ ਨੇ। ਲੋਕਾਂ ਦੀ ਸਿਹਤ ਨਾਲ ਰੋਜ਼ ਖਿਲਵਾੜ ਹੋ ਰਿਹਾ ਜੀ। ਤੇ ਸਰ, ਅਸੀਂ ਦੂਸਰੇ ਪਾਸਿਓਂ ਜਿਹੜੇ ਬਿਮਾਰ ਨੇ ਲੋਕ, ਉਹਨਾਂ ਨੂੰ ਟਰੀਟ ਕਰਨ ਦੀ ਕੋਸ਼ਿਸ਼ ਤਾਂ ਕਰ ਰਹੇ ਹਾਂ, ਪਰ ਸਰ, ਉਹਨਾਂ ਨੂੰ ਬਿਮਾਰੀ ਨੂੰ ਰੋਕਣ ਦੀ ਕੋਈ ਕੋਸ਼ਿਸ਼ ਨਹੀਂ ਹੋ ਰਹੀ।
ਤੁਹਾਡੇ ਕੋਲੇ ਅਹ, ਜਿਹੜੀ Food Safety on Wheels van ਹੈਗੀ ਆ, ਉਹ ਆਂਦੀ ਆ ਨਾ?
ਡੈਪੂਟੇਸ਼ਨ
ਕਿੰਨੀ ਦੇਰ ਵਾਸਤੇ ਆਂਦੀ ਆ ਤੁਹਾਡੇ ਕੋਲ? ਇਹਦੇ ਵਾਸਤੇ ਨਾ ਦੋ ਕੰਪੋਨੈਂਟ ਹੈ ਜੀ ਇਹਦੇ। ਅਹ ਮੇਰਾ ਪੂਰਾ ਜਵਾਬ ਸੁਣ ਲਿਓ ਹੁਣ ਤੁਸੀਂ ਕਿਰਪਾ ਕਰਕੇ। ਇੱਕ ਤਾਂ ਹੈਗਾ ਇਸ ਅਸੀਂ ਜਿਹੜੀ ਸਰਵੇਲੈਂਸ ਦੋ ਤਰ੍ਹਾਂ ਦੀ ਕਰਦੇ ਆ। ਇੱਕ ਤਾਂ ਸਾਡੀ ਐਜੂਕੇਸ਼ਨਲ ਕੈਂਪੇਨ ਆ ਤੇ ਦੂਜਾ ਹੈਗਾ ਜਿਹੜਾ ਅਸੀਂ ਜਿਹਨੂੰ ਅਸੀਂ ਸਰਵੇਲੈਂਸ ਕਹਿੰਦੇ ਆ ਜੀ ਮਤਲਬ। ਦੂਜਾ ਹੈਗਾ ਐਨਫੋਰਸਮੈਂਟ। ਜਿਹੜੀ ਤੁਸੀਂ ਗੱਲ ਕਰਦੇ ਹੋ ਐਨਫੋਰਸਮੈਂਟ ਦੀ, ਉਹ ਵੀ ਅਸੀਂ ਕਰਦੇ ਆ, ਉਹ ਵੀ ਜ਼ਰੂਰੀ ਆ। ਇਨਫੈਕਟ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਲੁਧਿਆਣੇ ਦੇ ਵਿੱਚ ਪਨੀਰ ਫੜਿਆ ਜੀ, ਜਿਹੜਾ ਸਪਲਾਈ ਕਰ ਰਿਹਾ ਸੀ ਬੰਦਾ, ਤੇ ਉਹਨੂੰ ਪੁੱਛਿਆ, ਉਹ ਬਣਾਉਂਦਾ ਮਲੇਰਕੋਟਲੇ ਸੀਗਾ। ਸੋ ਅਸੀਂ ਉਹਦੀ ਬੈਕਵਰਡ ਐਂਡ ਫਾਰਵਰਡ ਟ੍ਰੇਸਿੰਗ ਸ਼ੁਰੂ ਕਰਤੀ ਹੈ ਜੀ ਔਰ ਮੈਂ ਥੋੜ੍ਹੇ ਦਿਨਾਂ 'ਚ ਸਾਰਾ ਡਾਟਾ ਸ਼ੁਰੂ ਸ਼ੇਅਰ ਕਰਾਂਗਾ ਸਾਰੇ ਪੰਜਾਬ ਦੇ ਵਿੱਚ। ਉਹ ਮੇਰਾ ਸਾਰਾ ਡਾਟਾ ਤਿਆਰ ਹੋ ਰਿਹਾ, ਮੈਂ ਸਾਰੇ ਸਾਰੇ ਸਾਹਮਣੇ ਦੱਸੂਗਾ। ਜਿਹੜੀ ਗੱਲ ਮੀਡੀਆ ਨੂੰ ਅ, ਜਿਹੜੀ ਹਾਈਲਾਈਟ ਕਰਨ ਦੀ ਲੋੜ ਹੈ ਕਿ ਤੁਹਾਡੇ ਕੋਲੇ ਇੱਕ ਵੈਨ ਆਉਂਦੀ ਆ, ਉਹਦੇ 'ਚ ਕਿਸੇ ਨੂੰ ਕੋਈ ਜੁਰਮਾਨਾ ਨਹੀਂ ਹੋਣਾ। ਐਜੂਕੇਸ਼ਨਲ ਕੈਂਪੇਨ ਹੈ, ਸਰਵੇਲੈਂਸ, ਮੌਕੇ ਤੇ ਟੈਸਟ ਕਰਨਾ। ਜਿੰਨੇ ਮਿਲਕ ਪ੍ਰੋਡਕਟ ਆ, ਚਾਹੇ ਦੁੱਧ ਹੈ ਜੀ, ਚਾਹੇ ਪਨੀਰ ਹੈ, ਚਾਹੇ ਮਸਾਲੇ ਆ ਜਾਂ ਜਿਹੜਾ ਕੋਈ ਵੀ ਮਿਲਕ ਪ੍ਰੋਡਕਟ ਹੈ, ਮੌਕੇ ਤੇ ਟੈਸਟ ਕਰਕੇ ਦੱਸ ਦੇਣਗੇ ਵੀ ਇਹ ਇਹ ਫਿੱਟ ਹੈ ਕਿ ਨਹੀਂ ਹੈ। ਇਹ ਮਤਲਬ ਜੇ ਉਹਦਾ ਸੈਂਪਲ ਫੇਲ ਹੋ ਗਿਆ, ਉਹਨੂੰ ਬੰਦੇ ਨੂੰ ਸੁਧਰਨ ਦਾ ਮੌਕਾ ਮਿਲੇਗਾ, ਉਹਦੇ ਤੇ ਕੇਸ ਨਹੀਂ ਹੋਏਗਾ। ਇਹ ਐਜੂਕੇਸ਼ਨਲ ਕੈਂਪੇਨ ਹੈ ਤੇ ਮੈਂ ਜਿਹੜੇ ਤੁਹਾਡੇ ਥਰੂ ਜਿਹੜੇ ਮੀਡੀਆ ਵਾਲੇ ਦੇਖਣਗੇ, ਜਿੰਨੇ ਵੀ ਤੁਹਾਡੇ ਫੂਡ ਇੰਡਸਟਰੀ ਦੇ ਵਿੱਚ, ਚਾਹੇ ਉਹ ਹਲਵਾ ਛੋਟੇ ਹਲਵਾਈ ਹੋਣ, ਰੈਸਟੋਰੈਂਟ ਹੋਣ, ਵੱਡੇ ਹੋਟਲ ਵਾਲੇ ਹੋਣ, ਸਾਰਿਆਂ ਨੂੰ ਬੇਨਤੀ ਹੈ, ਡੇਅਰੀ ਵਾਲੇ ਜਿਹੜੇ ਮਤਲਬ ਪਨੀਰ ਵੇਚਣ ਵਾਲੇ ਹੋਣ, ਜਿਹੜਾ ਵੀ ਕੋਈ ਫੂਡ ਦੇ ਨਾਲ ਜਾਂ ਪਨੀਰ ਬਣਾਉਣ ਵਾਲੇ ਹੋਣ, ਉਹਨਾਂ ਸਾਰਿਆਂ ਨੂੰ ਬੇਨਤੀ ਹੈ ਜੀ ਕਿ ਤੁਸੀਂ ਜਿਹੜੀ ਫ- ਆਪਣੇ Food Safety and Standard Authority of India F S S A I the certification ਕਰਾਉਣੀ ਹੈ ਔਰ ਆਪਣਾ ਸੈਂਪਲ ਸਾਡੇ ਕੋਲੋਂ ਟੈਸਟ ਕਰਾ ਲਓ ਜੇ ਤੁਹਾਡੇ ਕੋਲ, ਕਿਉਂਕਿ ਕਈ ਵਾਰੀ ਡੇਅਰੀ ਵਾਲੇ ਕਹਿੰਦੇ ਸੀ ਮੈਂ ਕਿਹੜਾ ਕਰਾ ਲਓ, ਸਿਰਫ ਨੋਮੀਨਲ ਚਾਰਜਿਸ ਉਹਦੇ ਪੰਜਾਹ ਰੁਪੀਸ। ਇਹਦਾ ਫਾਇਦਾ ਉਠਾਓ ਜੀ ਸਾਰੇ ਜਾਣੇ। ਮੈਂ ਤੁਹਾਨੂੰ ਮੀਡੀਆ ਨੂੰ ਵੀ ਕਹਿਣਾ। ਦੂਜੀ ਮੇਰੀ ਤੁਹਾਨੂੰ ਸਪੈਸੀਫਿਕ ਬੇਨਤੀ ਹੈ ਜੀ, ਇੱਕ ਤਾਂ ਮੀਡੀਆ ਦਾ ਮੈਨੂੰ ਪੁੱਛਦਾ ਸਵਾਲ, ਦੂਜਾ ਮੈਨੂੰ ਮੀਡੀਆ ਵਾਲੇ ਐਕਸ਼ਨੇਬਲ ਇਨਫੋਰਮੇਸ਼ਨ ਦੇ ਰਹੇ ਜੀ ਅੱਜ ਕੱਲ੍ਹ, ਚਾਹੇ ਉਹ ਯੁੱਧ ਨਸ਼ਾ ਵਿਰੁੱਧ ਹੋਵੇ, ਕਿ ਫਲਾਨੀ ਜਗ੍ਹਾ ਤੇ ਟੀਕੇ ਲੱਗਦੇ ਆ, ਅਸੀਂ ਸ਼ਾਮ ਨੂੰ ਉੱਥੇ ਉਹਦੇ ਐਕਸ਼ਨ ਹੋ ਜਾਂਦਾ ਉਹਦਾ। ਤੁਸੀਂ ਮੈਨੂੰ ਦੱਸੋ ਕਿ ਫਲਾਨੀ ਜਗ੍ਹਾ ਤੇ ਪਨੀਰ ਬਣਦਾ, ਇੱਥੇ ਮਸਾਲੇ ਬਣਦੇ ਆ, ਮੈਂ ਉਹ ਵਾਲੀ ਆਪਣੀ ਵੈਨ ਭੇਜ ਕੇ ਉੱਥੋਂ ਟੈਸਟ ਕਰਾ ਦਾਂਗਾ ਉਹਨਾਂ ਦਾ।
ਤੇ ਜੇ ਉਹ ਅ, ਮਤਲਬ ਇੱਕ ਮੌਕਾ ਉਹਨਾਂ ਨੂੰ ਦੇ ਦਾਂਗੇ, ਜੇ ਨਹੀਂ ਸੁਧਰਨਗੇ ਫਿਰ ਉਹਨਾਂ ਦਾ ਐਨਫੋਰਸਮੈਂਟ ਵਾਲਾ ਸੈਂਪ- ਇੱਕ ਮਿੰਟ, ਇੱਕ ਮਿੰਟ, ਉਹਦਾ ਐਨਫੋਰਸਮੈਂਟ ਦਾ ਤੁਸੀਂ ਕਾਈਂਡਲੀ ਜਿਹੜੀ ਸਾਨੂੰ ਤੁਸੀਂ ਸਿਵਲ ਸਰਜਨ ਨੂੰ ਦੇ ਸਕਦੇ ਹੋ, ਤੁਸੀਂ ਜਿਹੜਾ ਤੁਹਾਡਾ ਡੀਐਚਓ ਨੂੰ ਦੇ ਸਕਦੇ ਹੋ, ਤੁਸੀਂ ਸਿਹਤ ਦੇ ਮਹਿਕਮੇ ਨੂੰ ਕਹਿ ਸਕਦੇ ਹੋ ਵੀ ਐਮਐਲਏ ਸਾਹਿਬ ਨੂੰ ਕਹਿ ਸਕਦੇ ਹੋ, ਡੀਸੀ ਨੂੰ ਕਹਿ ਸਕਦੇ ਹੋ, ਤੁਸੀਂ ਇਹਨਾਂ ਨੂੰ ਕਹਿ ਸਕਦੇ ਹੋ ਕਿ ਆਹ ਜਿਹੜਾ ਬੰਦਾ ਹੈਗਾ ਇਹ ਅਡਲਟ੍ਰੇਸ਼ਨ ਕਰਦਾ। ਜਿੱਥੇ ਜਿੱਥੇ ਮੇਰੇ ਕੋਲ ਐਕਸ਼ਨੇਬਲ ਇਨਫੋਰਮੇਸ਼ਨ ਆਈ ਹੈ, within twenty four to forty eight hours ਉੱਤੇ ਐਕਸ਼ਨ ਹੋ ਜਾਏਗਾ, I assure you.
Property बेचने और खरीदने के लिए संपर्क करें फेयर डील प्रॉपर्टीज।